ਚੰਡੀਗੜ੍ਹ ਵਿੱਚ ਸਰਵਹਾਰਾ ਐਜੂਕੇਸ਼ਨ ਵੈਲਫੇਅਰ ਸੇਵਾ ਵੱਲੋਂ ਅਧਿਆਪਕ ਦਿਵਸ ਮਨਾਇਆ ਗਿਆ ਇਸ ਸਾਲ ਦਾ ਵਿਸ਼ਾ ਸੀ ਬੈਸਟ ਟਿਊਟਰ ਬੈਸਟ ਫਿਊਚਰ ਸਮਾਗਮ ਵਿੱਚ ਪਿੰਡ ਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ ਜੋ ਮੁਸ਼ਕਿਲ ਹਾਲਾਤਾਂ ਦੇ ਵਿੱਚ ਵੀ ਨੌਜਵਾਨ ਪੀੜੀ ਦਾ ਭਵਿੱਖ ਨੁਕਾਰ ਰਹੇ ਸਨ ਮੁੱਖ ਮਹਿਮਾਨ ਸਵਾਪਕਾ ਮੇਅਰ ਅਰुण सूद ਅਤੇ ਕਈ ਅਧਿਆਪਕਾਂ ਨੇ ਸ਼ਰਕਤ ਕੀਤੀ ਸੇਵਾ ਦੇ ਪ੍ਰਧਾਨ ਦਲਜੀਤ ਸਿੰਘ ਅਤੇ ਨਿਸ਼ਟਾ ਪ੍ਰਧਾਨ ਡਾਕਟਰ ਕੁਲਪੂਸ਼ਨ ਸ਼ਰਮਾ ਨੇ ਕੀਆ ਪੈਂਡੂ ਅਧਿਆਪਕੋ ਸਿੱਖਿਆ ਪਨਾਲੀ ਦੇ ਅਸਲੀ ਹੀਰੋ ਹਨ 안 ਤੋਂ ਵਿੱਚ ਕਈ ਅਧਿਆਪਕਾਂ ਨੇ ਪ੍ਰਸਤਕਾਰ ਦੇ ਕੀ ਸਨਮਾਨਿਤ ਕੀਤਾ ਗਿਆ ਅਤੇ ਪੈਂਡੂ ਸਿੱਖਿਆ ਮਜ਼ਬੂਤ ਕਰਨ ਦਾ ਸੰਕਲਪ ਲਿਆ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਚੰਡੀਗੜ੍ਹ ਵਾਸੀਆਂ ਨੇ ਔਰ ਦੇਸ਼ ਵਾਸੀਆਂ ਨੂੰ ਅੱਜ ਜਿਹੜਾ ਟੀਚਰਸ ਡੇ ਹੈ ਸਿੱਖਸ਼ਕ ਦਿਵਸ ਹੈ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਪ੍ਰਭੂ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਹਾਂ ਕਿ ਜਿਸ ਪ੍ਰਕਾਰ ਦੇ ਨਾਲ ਸਾਡੇ ਦੇਸ਼ ਦੀ ਸੰਸਕ੍ਰਿਤੀ ਹੈ ਸਾਡੇ ਇੱਥੇ ਗੁਰੂ ਨੂੰ ਸਭ ਨਾਲ ਉੱਚ ਸਥਾਨ ਦਿੱਤਾ ਗਿਆ ਉਹਨੂੰ ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਦਰਜਾ ਦਿੱਤਾ ਗਿਆ ਇਸ ਕਰਕੇ ਟੀਚਰਸ ਡੇ ਵਾਲੇ ਦਿਨ ਮੈਨੂੰ ਲੱਗਦਾ ਹੈ ਕਿ ਟੀਚਰ ਜਿਹੜਾ ਹੈ ਉਹ ਰਾਸ਼ਟਰ ਦਾ ਨਿਰਮਾਤਾ ਹੁੰਦਾ ਹੈ ਸਾਰੇ ਲੋਕਾਂ ਦੀ ਕੰਟਰੀਬਿਊਸ਼ਨ ਹੁੰਦੀ ਹੈ ਲੇਕਿਨ ਇੱਕ ਨੈਸ਼ਨਲ ਬਿਲਡਿੰਗ ਦੇ ਵਿੱਚ ਨੇਸ਼ਨ ਬਿਲਡਿੰਗ ਦੇ ਵਿੱਚ ਜਿਹੜੀ ਸਭ ਨਾਲ ਵੱਡੀ ਕੰਟਰੀਬਿਊਸ਼ਨ ਜੇ ਅਸੀਂ ਕਵਾਂਗੇ ਤਾਂ ਉਹ ਟੀਚਰਸ ਦੀ ਹੁੰਦੀ ਹੈ ਅੱਜ ਇਹ ਸੇਵਾ ਕਰਕੇ ਜਿਹੜੀ ਆਰਗੇਨਾਈਜੇਸ਼ਨ ਹੈ 94 ਜਿਹੜੇ ਚੰਡੀਗੜ੍ਹ ਦੇ ਰੂਰਲ ਏਰੀਆਜ਼ ਦੇ ਵਿੱਚ ਵਿਲੇजेस ਦੇ ਵਿੱਚ ਜਿਹੜੇ ਸਕੂਲਸ ਨੇ ਜਿੱਥੇ ਲਗਭਗ 30000 ਤੋਂ ਜ਼ਿਆਦਾ ਸਟੂਡੈਂਟਸ ਪੜ੍ਹਦੇ ਨੇ 5000 ਤੋਂ ਜ਼ਿਆਦਾ શિક્ષਕ ਨੇ 2000 ਤੋਂ ਜ਼ਿਆਦਾ ਜਿਹੜੇ ਹੋ ਬਾਕੀ ਕਰਮਚਾਰੀ ਨੇ ਔਰ 1 ਲੱਖ ਜਿਹੜੇ ਹੈ ਫੈਮਲੀਆਂ ਟੋਟਲ ਪੇਰੈਂਟਸ ਵਗੈਰਾ ਸਾਰੇ ਲੋਕ ਇਹਨਾਂ ਨਾਲ ਜੁੜੇ ਹੋਏ ਨੇ ਅੱਜ ਉਹਨਾਂ ਵੱਲੋਂ ਟੀਚਰਸ ਡੇ ਦੀ ਇੱਕ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਔਰ ਮੈਂ ਤੁਹਾਨੂੰ ਤੁਸੀਂ ਆਪ ਵੀ ਦੇਖਿਆ ਹੋਵੇਗਾ ਤੁਸੀਂ ਆਪਣੇ ਕੈਮਰੇ ਨਾਲ ਲੋਕਾਂ ਨੂੰ ਵੀ ਦਿਖਾਓ ਮੈਂ ਤਾਂ ਇਸ ਤੋਂ ਵਧੀਆ ਟੀਚਰਸ ਡੇ ਦਾ ਪ੍ਰੋਗਰਾਮ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਔਰ ਬੜੇ ਲੰਬੇ ਸਮੇਂ ਤੋਂ ਇਹ ਲੋਕ ਜਿਹੜੇ ਹੈ ਚੰਡੀਗੜ੍ਹ ਦੇ ਖਾਸ ਕਰਕੇ ਚੰਡੀਗੜ੍ਹ ਦੇ ਪਿੰਡਾਂ ਦੀ ਇਹ ਸੇਵਾ ਕਰ ਰਹੇ ਨੇ ਲੇਕਿਨ ਇੱਕ ਬੜਾ ਦੁਰਭਾਗਿਆ ਦੀ ਗੱਲ ਸੀਗੀ ਕਿ ਇਹਨਾਂ ਨੂੰ ਜਿਹੜੀ ਹੈ ਰਿਕੋਗਨਾਈਜੇਸ਼ਨ ਜਿਹੜੀ ਹੈ ਉਹ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਸੀ ਮੈਂ ਇਹਨਾਂ ਦੇ ਕਈ ਸਕੂਲਾਂ ਨੂੰ ਵਿਜ਼ਿਟ ਕੀਤਾ ਉਹ ਸਕੂਲਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਆ ਤਾਂ ਇਹਨਾਂ ਸਕੂਲਾਂ ਦੇ ਜਿਹੜੇ ਸਟੈਂਡਰਡਸ ਨੇ ਆ ਜੋ ਪ੍ਰੋਗਰਾਮ ਹੀ ਆਪਣੇ ਆਪ ਦੇ ਦਰਸਾਉਂਦਾ ਕਿ ਇਸ ਪ੍ਰਕਾਰ ਦੀ ਬੱਚਿਆਂ ਦੀ ਪਰਫਾਰਮੈਂਸ ਹੈ ਕਿ ਇਹ ਸਕੂਲ ਦੇ ਵਿੱਚ ਬਹੁਤ ਅੱਛੀ ਇੱਕ ਐਜੂਕੇਸ਼ਨ ਲੈਵਲ ਦੇ ਨਾਲ ਸਿੱਖਿਆ ਦਿੱਤੀ ਜਾ ਰਹੀ ਹੈ ਬੜਾ ਅੱਛਾ ਇਨਫਰਾਸਟ੍ਰਕਚਰ ਇਹਨਾਂ ਕੋਲ ਹੈ ਕੁਝ ਦਿਨ ਪਹਿਲਾਂ ਇਹਨਾਂ ਨੂੰ ਮ्युनਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਵੱਲੋਂ ਨੋਟਿਸਸ ਦਿੱਤੇ ਗਏ ਕਿ ਅਸੀਂ ਨਵੇਂ ਬਾਇਲਾਸ ਦੀ ਅਮੈਂਡਮੈਂਟ ਕੀਤੀ ਹੈ ਉਹਦੇ ਮੁਤਾਬਕ 10x10 ਤੋਂ ਘੰਰੇ ਤੋਂ ਜ਼ਿਆਦਾ ਜਿਹੜਾ ਹੈ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ ਔਰ ਸਕੂਲ ਜਿਹੜੇ ਨੇ ਕਮਰਸ਼ੀਅਲ ਐਕਟੀਵਿਟੀ ਹੈ ਅਸੀਂ ਤੁਰੰਤ ਜਿਹੜਾ ਹੈਗਾ ਇਸ ਸਬੰਧ ਦੇ ਵਿੱਚ ਸਾਡੇ ਕਾਉਂਸਲਰ ਨੇ ਸਤਿੰਦਰ ਸਿੰਘ ਜੀ ਨੋਮੀਨੇਟਡ ਕਾਉਂਸਲਰ ਉਹਨਾਂ ਨੇ ਇੱਕ ਏਜੰਡਾ ਲਿਆਂਦਾ ਹਾਊਸ ਨੇ ਪ੍ਰਸਤਾਵ ਪਾਸ ਕੀਤਾ ਫਿਰ ਮੈਂ ਸਾਰੇ ਐਸੋਸੀਏਸ਼ਨ ਦੇ ਲੋਕਾਂ ਨੂੰ ਲੈ ਕੇ ਗਵਰਨਰ ਸਾਹਿਬ ਨਾਲ ਮਿਲਿਆ ਸੀਗਾ ਔਰ ਅਸੀਂ ਉਹਨਾਂ ਅੱਗੇ ਇੱਕ ਚੀਜ਼ ਰੱਖੀ ਸੀ ਕਿ ਅੱਜ ਲਗਭਗ 30000 ਬੱਚੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ ਚੰਡੀਗੜ੍ਹ ਦਾ ਉਹ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਅਕਮੋਡੇਟ ਨਹੀਂ ਕਰ ਸਕਦਾ ਇਸ ਕਰਕੇ ਇੱਕ ਬਹੁਤ ਵੱਡੀ ਸੇਵਾ ਜਿਹੜੀ ਹੈ ਇਹ ਲੋਕ 94 ਸਕੂਲ ਜਿਹੜੇ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ ਦੇ ਬੱਚਿਆਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਔਰ ਉਹਨਾਂ ਨੂੰ ਬੜੀ ਚੀਪਰ ਔਰ ਬਹੁਤ ਹਾਈ ਕੁਆਲਿਟੀ ਦੀ এডੂਕੇਸ਼ਨ ਦੇ ਰਹੇ ਨੇ ਇਹਨਾਂ ਨੂੰ ਰਿਕੋਗਨਾਈਜ਼ ਕੀਤਾ ਜਾਵੇ ਔਰ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਜਿਹੜੇ ਨੋਟਿਸ ਆਏ ਉਹ ਵਿਦਰੋਅ ਕੀਤਾ ਜਾਵੇ ਔਰ ਮੈਂ ਆਵਾਰੀਆਂ ਗਵਰਨਰ ਸਾਹਿਬ ਦਾ ਕੀ ਉਹਨਾਂ ਨੇ ਤੁਰੰਤ ਇੱਕ ਗੱਲ ਕਹੀ ਆਪਣੇ ਏਡੀਸੀ ਨੂੰ ਕਿ ਇਹ ਜਿਹੜੀ ਫਾਈਲ ਹੈ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਮੇਰੇ ਬੈਡਰੂਮ ਦੇ ਵਿੱਚ ਰੱਖ ਦਿਓ ਮੈਂ ਰਾਤ ਨੂੰ ਇਹਨੂੰ ਪੜਾਂਗਾ ਔਰ ਅਗਲੇ ਦਿਨ ਉਹਨਾਂ ਨੇ ਕਾਰਵਾਈ ਕਰਦੇ ਹੋਏ ਸਾਰੇ ਨੋਟਿਸ ਜਿਹੜੇ ਆ ਉਹਨਾਂ ਤੇ ਕਾਰਵਾਈ ਰੁਕਵਾਈ ਔਰ ਇਹ ਸਕੂਲ ਜਿਹੜੇ ਨੇ ਲਗਾਤਾਰ ਜਿਹੜਾ ਹੈ ਉਹ ਚੰਡੀਗੜ੍ਹ ਦੀ ਸੇਵਾ ਕਰਦੇ ਆ ਰਹੇ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਮਿਲੇ ਸੀਗੇ ਗਵਰਨਰ ਸਾਹਿਬ ਨੂੰ ਫੇਰ ਮਿਲੇ ਐਜੂਕੇਸ਼ਨ ਸੈਕਟਰੀ ਪ੍ਰੇਰਣਾਪੁਰੀ ਮੈਡਮ ਜੀ ਨਾਲ ਗੱਲਬਾਤ ਹੋਈ ਡੀਬੀਆਈ ਸਾਹਿਬ ਬਰਾੜ ਸਾਹਿਬ ਨਾਲ ਗੱਲਬਾਤ ਹੋਈ ਔਰ ਇਹਨਾਂ ਦੀ ਰਿਕੋਗਨਾਈਜੇਸ਼ਨ ਦੇ ਲਈ ਇੱਕ ਪੂਰਾ ਇੱਕ ਲੰਮ ਦਾ ਜਿਹੜਾ ਪ੍ਰੋਗਰਾਮ ਤਿਆਰ ਕੀਤਾ ਗਿਆ ਇੱਕ ਪਬਲਿਕ ਨੋਟਿਸ ਦਿੱਤਾ ਗਿਆ ਔਰ ਇਹਨਾਂ ਨੂੰ ਜਿਹੜਾ ਹੈਗਾ ਇਹ ਟਾਈਮ ਦਿੱਤਾ ਗਿਆ ਕਿ ਇਹ ਲੋਕ ਜਿਹੜਾ ਹੈ ਜੋ ਵੀ ਉਹਨਾਂ ਦੀਆਂ ਜੋ ਫਾਰਮੈਲਿਟੀਆਂ ਨੇ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਉਹ ਜਿੰਨੀਆਂ ਵੀ ਜੋ ਨੋਰਮਸ ਨੇ ਉਹਨਾਂ ਨੂੰ ਪੂਰਾ ਕਰਨਗੇ ਔਰ ਉਸ ਦੇ ਨਾਲ ਨਾਲ ਜਿਹੜੇ ਜਿਹੜੇ ਸਕੂਲ ਨੋਰਮਸ ਪੂਰੇ ਕਰਕੇ ਆਪਣੀ ਫਾਈਲ ਸਬਮਿਟ ਕਰਾਣਗੇ ਉਹਨਾਂ ਨੂੰ ਰਿਕੋਗਨਾਈਜੇਸ਼ਨ ਦੇ ਰੀਆ ਉਹ ਪਰਮਨੈਂਟ ਦਿੱਤੀ ਜਾਏਗੀ ਔਰ ਮੈਨੂੰ ਪਤਾ ਲੱਗਿਆ ਮੈਂ ਪਿਛਲੇ ਦਿਨ ਆਊਟ ਆਫ ਕੰਟਰੀ ਸੀਗਾ ਕਿ ਜਿਹੜੀ ਹੈ ਐਮਪੈਰੀ ਪ੍ਰੋਵੀਜ਼ਨਲ ਜਿਹੜੀ ਹੈ ਰਿਕੋਗਨਾਈਜੇਸ਼ਨ ਉਹ ਇਹਨਾਂ ਨੂੰ ਦੇ ਦਿੱਤੀ ਗਈ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਔਰ ਅੱਗੇ ਜਿਸ ਪ੍ਰਕਾਰ ਦੇ ਨਾਲ ਇਹ ਨੋਮਸ ਨੂੰ ਪੂਰਾ ਕਰਨਗੇ ਔਰ ਇਹਨਾਂ ਸਕੂਲਾਂ ਨੂੰ ਰਿਕੋਗਨਾਈਜੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਇਸੇ ਕੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਅਸੀਂ ਟੀਚਰਸ ਡੇ ਤੇ ਗਵਰਨਰ ਸਾਹਿਬ ਨੂੰ ਦਰਜੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ ਅਸ਼ੋਕ ਜੀ ਔਰ ਕਲਬੂਸ਼ਨ ਜੀ ਜਿਹੜੇ 올 ਇੰਡੀਆ ਪ੍ਰੈਜ਼ੀਡੈਂਟ ਨੇ ਇੰਡੀਪੈਂਡੈਂਟ ਸਕੂਲਸ ਦੇ ਇਹ ਲੋਕਾਂ ਨੇ ਗਵਰਨਰ ਸਾਹਿਬ ਦੇ ਅੱਗੇ ਇਹ ਕਿਹਾ ਸੀ ਕਿ ਉਹ ਟੀਚਰਸ ਡੇ ਦੇ ਉੱਤੇ ਇੱਕ ਪ੍ਰੋਗਰਾਮ ਕਰਨਾ ਚਾਹੁੰਦੇ ਨੇ ਔਰ ਉਹਨਾਂ ਨੂੰ ਚ ਇਸ਼ਅਸ ਅੱਜ ਗਵਰਨਰ ਸਾਹਿਬ ਜੋ ਕਿ ਬਹੁਤ ਹੀ ਐਕਟਿਵ ਨੇ ਔਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਬਾੜ ਦੇ ਹਾਲਾਤ ਨੇ ਉਹਦਾ ਦੌਰਾ ਕਰ ਰਹੇ ਸੀਗੇ ਕੱਲ ਉਹਨਾਂ ਨੂੰ ਥੋੜੀ ਤਬੀਅਤ ਵਿਗੜੀ ਹੈ ਫਿਜ਼ੀਓਥੈਰੇਪੀ ਕਰਾਣੀ ਪਈ ਤੇ ਅੱਜ ਉਹ ਕਾਰਜਕ੍ਰਮ 'ਚ ਨਹੀਂ ਆ पाए ਲੇਕਿਨ ਅਸੀਂ ਇਹ ਸਾਰੇ ਕਾਰਜਕ੍ਰਮ ਦੀਆਂ ਜਿਹੜੀਆਂ ਝਲਕਾਂ ਨੇ ਉਹ ਗਵਰਨਰ ਸਾਹਿਬ ਅੱਗੇ ਰੱਖਾਂਗੇ ਔਰ ਜਿਸ ਪ੍ਰਕਾਰ ਦੇ ਨਾਲ ਇਹ ਸਕੂਲ ਨੋਰਮਸ ਵੀ ਪੂਰੇ ਕਰ ਰਹੇ ਨੇ ਔਰ ਇਹ ਸਕੂਲ ਬਹੁਤ ਹਾਈ ਜਿਹੜੀ ਹੈ ਲੈਵਲ ਦੀ এডਿਕੇਸ਼ਨ ਪ੍ਰੋਵਾਈਡ ਕਰ ਰਹੇ ਨੇ ਜਿਵੇਂ ਮੈਂ ਦੱਸਿਆ ਪਿੰਡਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਚੀਪਰ ਔਰ ਕੁਆਲਟੀ এডਿਕੇਸ਼ਨ ਦੇਣ ਦਾ ਕੰਮ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਅੱਜ ਟੀਚਰਸ ਡੇ ਦੇ ਉੱਤੇ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੂੰ ਮੈਂ ਇਹੀ ਗੁਹਾਰ ਕਰਾਂਗਾ گورنر ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਇਹਨਾਂ ਸਕੂਲਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਤਾਂ ਕਿ ਅਗਲੇ ਸੈਸ਼ਨ ਦੇ ਵਿੱਚ ਜਿਹੜੇ ਬੱਚੇ ਆਣ ਉਹ ਰਿਕੋਗਨਾਈਜ਼ ਸਕੂਲ ਦੇ ਵਿੱਚ ਪੜਨ ਉਹਨਾਂ ਨੂੰ ਜਿਹੜੀਆਂ UID ਨੰਬਰ ਜਾਂ ਹੋਰ ਸਾਰੀਆਂ ਦਿੱਕਤਾਂ ਆ ਰਹੀਆਂ ਨੇ ਉਹ ਅੱਗੇ ਦਿੱਕਤਾਂ ਨਾ ਆਣ ਇਹ ਬੇਨਤੀ ਲੈ ਕੇ ਅਸੀਂ ਜਿਹੜਾ ਹੈ ਪ੍ਰਸ਼ਾਸਨ ਔਰ ਜਿਹੜਾ ਗਵਰਨਰ ਸਾਹਿਬ ਅੱਗੇ ਜਾਵਾਂਗੇ ਔਰ ਮੈਂ ਦਲਜੀਤ ਸਿੰਘ ਜੀ ਨੂੰ ਔਰ ਇਹਨਾਂ ਦੀ ਸਾਰੀ ਆਰਗੇਨਾਈਜੇਸ਼ਨ ਨੂੰ ਕਲਬੂਸ਼ਨ ਜੀ ਜਿਹੜੇ ਕਿ ਪੂਰੇ ਆਲ ਇੰਡੀਆ ਦੇ ਜਿਹੜੇ ਇੰਡੀਪੈਂਡੈਂਟ ਸਕੂਲਸ ਨੇ ਪ੍ਰਾਈਵੇਟ ਸਕੂਲਸ ਨੇ ਇਹਨਾਂ ਦਾ ਟਾਈਮ ਟੂ ਟਾਈਮ ਇਹਨਾਂ ਨੂੰ ਗਾਈਡ ਕਰਦੇ ਨੇ ਇਹਨਾਂ ਦੇ ਲਈ ਲੜਾਈ ਲੜਦੇ ਨੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਟੀਚਰਸ ਡੇ ਦੀ ਵੀ ਵਧਾਈ ਦਿੰਦਾ ਹਾਂ ਔਰ ਇਸ ਪ੍ਰੋਗਰਾਮ ਦੀ ਵੀ ਬਹੁਤ-ਬਹੁਤ ਵਧਾਈ ਦਿੰਦਾ ਕਿ ਜਿਸ ਲੈਵਲ ਦਾ ਜਿਸ ਕੁਆਲਿਟੀ ਦਾ ਇਹਨਾਂ ਨੇ ਅੱਜ ਇੱਥੇ ਪ੍ਰੋਗਰਾਮ ਬੱਚਿਆਂ ਨੇ ਔਰ ਉਹਨਾਂ ਨੂੰ ਉਹਨਾਂ ਦੇ ਟੀਚਰਸ ਨੇ ਉਹਨਾਂ ਨੂੰ ਸਾਰਾ ਪ੍ਰੇਰਣਾ ਦੇ ਕੇ ਕੀਤਾ ਮੈਂ ਸਮਝਦਾ ਕਿ ਆਪਣੇ ਆਪ ਚ ਇੱਕ ਉਦਾਹਰਣ ਹੈ ਕਿ ਕਿਸ ਤਰੀਕੇ ਦੀ ਕੁਆਲਿਟੀ ਐਜੂਕੇਸ਼ਨ ਇਹ ਸਕੂਲ ਆਪਣੇ ਬੱਚਿਆਂ ਨੂੰ ਦੇ ਰਿਹਾ ਹੈ ਪਹਿਲੇ ਤੋਂ ਮੈਂ શિક્ષਕ ਦਿਵਸ ਪਰ ਚੰਡੀਗੜ੍ਹ ਕੇ ਸਭੀ ਸਿੱਖਿਸ਼ਕੋਨ ਕੋ ਔਰ ਦੇਸ਼ ਕੇ ਸਭੀ ਸਿੱਖਿਸ਼ਕੋਨ ਕੋ ਸਿੱਖਸ਼ਕ ਦਿਵਸ ਕੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਧੰਨਵਾਦ ਕਰਤਾ ਹਾਂ ਸੂਤ ਸਾਹਿਬ ਕਾ ਔਰ ਗਵਰਨਰ ਸਾ जिनके सरपरस्ती में ये प्रोग्राम का आयोजन किया गया और सूद साहब ने अपने बेहतर तरीके से आपको बताया कि स्कूल कैसे क्वालिटी एजुकेशन दे रहे हैं और कितना बेहतरीन ये कार्यक्रम था ये जो दर्शा रहा था कि ये स्कूल किस तरह की एजुकेशन ग्रामीण क्षेत्र के बच्चों को दे रहे हैं और शिक्षा आज मौलिक अधिकार में है और मौलिक अधिकार के अंदर ये बात कही गई है कि बच्चों को नियरव खुट में जो है एजुकेशन मिलनी चाहिए सस्ती और अफोर्डेबल मिलनी चाहिए ये काम जो है ये दिल्ली चंडीगढ़ के 94 स्कूल बड़े बेहतर तरीके से कर रहे हैं और सूद साहब की सरपरस्ती पे और गवर्नर साहब के आशीर्वाद से इनको प्रोविजनल रिकॉग्निशन भी जो दी गई है तो मैं गवर्नर साहब को भी ये संदेश देना चाहता हूँ असूद साहब तो इनके अब सरपरस्त ही गए हैं कि इसको तीन साल तक एक्सटेंड किया जाए जो आर टी ई में प्रोविज़न है और आर टी कहीं भी कोई जगह का प्रोविज़न नहीं है और प्रोविज़न नहीं है बड़ा ही फ्लेक्सिबल आर टी को कहा गया है ताकि चौदह साल तक के बच्चों को अफोर्डेबल शिक्षा नेबरहुड में मिल सके तो इनको फ्लेक्सिबल नॉर्म्स के तहत इनको जो है रिकॉग्नाइज किया जाए तीन साल तो इनको तुरंत दिए जाए और इनकी अगर यू डाइस वगैरह की भी प्रॉब्लम है तो गवर्नर साहब और सूद साहब आप मिलकर जो है केंद्र सरकार को कहें क्योंकि ये बच्चों की चॉइस को पूरा कर रहे हैं और डेमोक्रेसी के अंदर अगर किसी को कोई स्कूल पसंद है तो उसकी वो चॉइस होती है कि वो स्कूल उसको मिल जाए तो ये बच्चों की चॉइस है स्कूल और ये प्रोग्राम ने भी इसको जो है साबित कर दिया है तो मैं सूद साहब आपका बहुत बहुत धन्यवाद करता हूँ और गवर्नर साहब का आशीर्वाद मैं मानता हूं कि इन स्कूलों के साथ है और इनकी जो समस्याएं हैं उनके निदान का वक्त जो है आ चुका है और इनकी मान्यता तो पब्लिक ने इनको दी हुई है आपने इनको प्रोविजनल मान्यता दिला दी तो मुझे लगता है अब इनकी स्थाई मान्यता का भी समय जो है शुरू हो चुका है जय हिंद जय भारत आज शिक्षक दिवस के अवसर पर सभी शिक्षकों को हमारे जो बच्चों ने प्रोग्राम तैयार किया है और देश के सभी शिक्षाविद जो शिक्षा प्रदान कर रहे हैं उन सभी को मैं बधाई देता हूं हमने यहां सेवा ऑर्गेनाइजेशन सर्वहारा एजुकेशन वेलफेयर एसोसिएशन की तरफ से प्रोग्राम रखा था जिसमें कि गवर्नर साहब ने आना था कुछ तबीयत की वजह से वो नहीं आ पाए तो सूज जी की अध्यक्षता में अरुण सूज जी की अध्यक्षता में इस प्रोग्राम को अंजाम दिया गया नीसा के प्रधान श्री कलभूषण शर्मा जी यहाँ पर मौजूद हैं और उन्होंने इस प्रोग्राम को देखा ग्रामीण बच्चों ने किस हिसाब से अपनी तैयारी से इस प्रोग्राम में और चांद लगाए और दूसरी ओर टीचर्स ने किस हिसाब से मेहनत करवाई ये देखने की बात थी और मैं एक बार फिर सभी की ओर से शिक्षकों को बधाई देता हूँ थैंक यू